ਆਪਣਾ ਸਾਰਾ ਕੰਮ ਧੰਦਾ ਛੱਡ ਕੇ ਆ ਕੇ ਬੈਠਦੇ। ਜਦੋਂ ਮੈਨੂੰ ਘਬਰਾਹਟ ਹੁੰਦੀ ਹੈ ਤੇ ਮੈਂ ਚੀਕਾਂ ਮਾਰਨ ਲੱਗਦਾ, ਉਹ ਮੈਨੂੰ ਪਿਆਰ ਕਰਦੇ ਆ ਤੇ ਮੇਰੇ ਸਿਰ ਤੇ ਹੱਥ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਸਿਰ ਤੇ ਉਹਨਾਂ ਦਾ ਆਹ ਸਹਾਰਾ ਵੇਖ ਕੇ ਮੈਨੂੰ ਨਸ਼ੇ ਨਾਲ ਲੜਨ ਦੀ ਤਾਕਤ ਮਿਲੀ। ਪਰ ਜਦੋਂ ਮੈਂ ਆਪਣੇ ਘਰ ਵਾਪਸ ਆਇਆ ਤਾਂ ਆਂਢ ਗੁਆਂਢ ਦੇ ਲੋਕਾਂ ਨੇ ਮੈਨੂੰ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਓਏ, ਇਹ ਤਾਂ ਨਸ਼ੇੜੀ ਆ, ਨਸ਼ੇੜੀ, ਇਹ ਨਹੀਂ ਕਦੇ ਨਹੀਂ ਛੱਡ ਸਕਦਾ। ਇਹਨੇ ਤਾਂ ਆਪਣੇ ਮਾਂ-ਬਾਪ ਦਾ ਮੂੰਹ ਕਾਲਾ ਕਰ ਦਿੱਤਾ। ਬੜਾ ਬੋਲਦਾ ਸੀ, ਬਾਹਰ ਪੜਨ ਜਾ ਰਿਹਾ ਹਾਂ, ਹੁਣ ਨੌ ਸੌ ਚੂਹੇ ਖਾ ਕੇ ਬਿੱਲੀ ਹੱਥ।
ਮੈਮ, ਕੀ ਨਾਂ ਜੀ ਆਪਣਾ?
ਮਿਸਿਸ ਅਮਨਦੀਪ ਕੌਰ।
ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ ਜੀ?
ਜੀ ਸਰ, ਪ੍ਰਿੰਸੀਪਲ ਅਕਾਲ ਅਕੈਡਮੀ ਕਮਾਲਪੁਰ।
ਤੇ ਮੈਮ ਕਿ ਤੇ ਕਿਵੇਂ ਲੱਗਦਾ ਜੀ, ਤੁਸੀਂ ਅੱਜ ਬਹੁਤ ਵਧੀਆ ਸੁਨੇਹਾ ਦਿੱਤਾ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਕੀ ਕਹਿਣਾ ਚਾਹ ਰਹੇ ਹੋ?
ਸਰ, ਬਹੁਤ ਅੱਛਾ ਲੱਗ ਰਿਹਾ ਕਿ ਅਸੀਂ ਸਮਾਜ ਦੇ ਕਿਸੇ ਕੰਮ ਆ ਰਹੇ ਹਾਂ, ਕਿਉਂਕਿ ਇੱਕ ਸਿੱਖਿਆ ਦਾ ਖੇਤਰ ਹੈ ਤੇ ਦੂਜਾ ਐਡਮਿਨਿਸਟ੍ਰੇਸ਼ਨ ਦਾ ਖੇਤਰ ਹੈਗਾ। ਜੇ ਇਹ ਦੋਨੋਂ ਖੇਤਰ ਮਿਲ ਕੇ ਕੰਮ ਕਰਨ ਤਾਂ ਅਸੀਂ ਆਪਣਾ ਜਿਹੜਾ ਸੁਨਹਿਰਾ ਹੈਗਾ ਯੁੱਗ ਪੰਜਾਬ ਦਾ, ਉਹ ਵਾਪਸ ਲਿਆ ਸਕਦੇ ਹਾਂ। ਤੇ ਸਾਡਾ ਕਲਗੀਧਰ ਟਰਸਟ ਦਾ ਜਿਹੜਾ ਮੇਨ ਮੋਟਿਵ ਹੀ ਇਹ ਹੈਗਾ ਕਿ ਅਸੀਂ ਸਮਾਜ ਨੂੰ ਇੱਕ ਚੰਗੇ ਪ੍ਰੋਡਕਟ ਤਿਆਰ ਕਰਕੇ ਦੇਣੇ ਆ। ਤੇ ਉਹਦੇ ਲਈ ਇੱਕ ਤਾਂ ਅਸੀਂ ਬੱਚਿਆਂ ਨੂੰ ਸਟਾਰਟਿੰਗ ਤੋਂ ਹੀ ਗੁਰਬਾਣੀ ਦੇ ਨਾਲ ਜੋੜਦੇ ਹਾਂ, ਤਾਂ ਕਿ ਸਾਡੇ ਆਪਣੇ ਬੱਚੇ ਜਿਹੜੇ ਹੈਗੇ ਆ ਉਹ ਵੀ ਇਸ ਤਰ੍ਹਾਂ ਦੀਆਂ ਅਲਾਮਤਾਂ ਤੋਂ ਬਚੇ ਰਹਿਣ। ਤੇ ਦੂਜਾ ਅਸੀਂ ਟਾਈਮ ਟੂ ਟਾਈਮ ਜਿਹੜਾ ਹੈਗਾ ਸਾਰੀਆਂ ਅਕੈਡਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਵਾਕਾਥਨ ਜਿਹੜੇ ਪ੍ਰੋਗਰਾਮ ਹੈਗੇ ਆ ਕਰਦੇ ਰਹਿੰਦੇ ਆ, ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਚਾਉਣ ਲਈ, ਤੇ ਸਮਾਜ ਨੂੰ ਵੀ ਆਪਣਾ ਪੂਰਾ ਅਸੀਂ ਕਰ ਰਹੇ ਹਾਂ ਕਿ ਅਵੇਅਰ ਕਰੀਏ ਕਿ ਇਹਨਾਂ ਚੀਜ਼ਾਂ ਤੋਂ ਬਚੇ ਰਹਿਣ। ਤੇ ਜਿਹੜਾ ਕੋਈ ਇਸ ਗ੍ਰਿਫਤ ਆਲਰੇਡੀ ਆ ਗਿਆ ਉਹਨੂੰ ਇਸ ਤੋਂ ਕੱਢਣ ਲਈ ਵੀ ਸਾਡਾ ਜਿਹੜਾ ਹੈਗਾ ਉਪਰਾਲਾ, ਮਤਲਬ ਇਹ ਸਾਰੇ ਪਾਸੇ ਤੋਂ ਸਾਡੇ ਐਫਰਟਸ ਚੱਲ ਰਹੇ ਹੈਗੇ ਨੇ।
ਟਰਸਟ ਵੱਲੋਂ ਕੀਤਾ ਜਾ ਰਿਹਾ
ਹਾਂਜੀ, ਟਰਸਟ ਵੱਲੋਂ ਕੀਤਾ ਜਾ ਰਿਹਾ, ਕੰਗਰੀਆ ਟਰਸਟ ਵੱਲੋਂ। ਤੇ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਨੇ, ਬੜੂ ਸਾਹਿਬ ਵਿਖੇ ਹੈ, ਚੀਮਾ ਸਾਹਿਬ ਵਿਖੇ ਹੈ, ਤੇ ਇਹਨਾਂ ਦੇ ਨਾਲ ਬੱਚੇ ਜਿਹੜੇ ਆਲਰੇਡੀ ਫਸ ਗਏ ਆ, ਉਹਨਾਂ ਨੂੰ ਕੱਢਣ ਲਈ ਵੀ ਅਸੀਂ ਪੂਰਾ ਉਪਰਾਲਾ ਕਰ ਰਹੇ ਹਾਂ।
ਤੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬੇਟਾ, ਬਚਪਨ ਤੋਂ ਹੀ ਜੇ ਤੁਸੀਂ ਚੰਗੇ ਕੰਮ ਕਰੋਗੇ, ਚੰਗੇ ਪਾਸੇ ਲੱਗੋਗੇ, ਐਜੂਕੇਸ਼ਨ ਦੇ ਨਾਲ ਨਾਲ ਜਿੱਦਾਂ ਗੁਰਮਤਿ ਨਾਲ ਅਸੀਂ ਆਲਰੇਡੀ ਵੀ ਜੋੜ ਹੀ ਰਹੇ ਹਾਂ ਬੱਚਿਆਂ ਨੂੰ, ਖੈਰ ਤਾਂ ਮਤਲਬ ਭਵਿੱਖ ਦੇ ਵਿੱਚ ਕੋਈ ਐਸਾ ਹੈ ਨਹੀਂ ਮੰਜ਼ਿਲ ਜਿਹੜੀ ਬੱਚੇ ਸਾਡੇ ਸਰ ਨਹੀਂ ਕਰ ਸਕਦੇ।
ਤੇ ਪੰਜਾਬ ਪੁਲਿਸ ਵੱਲੋਂ ਵੀ ਤੁਹਾਡਾ ਸਹਿਯੋਗ ਦਿੱਤਾ ਜਾ ਰਿਹਾ ਇਸ ਸਮੇਂ ਪੂਰਾ ਜੀ।
ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਟੀਪੀਐਸ ਸਰ ਮਨਜੀਤ ਸਿੰਘ ਜੀ ਦਾ ਕਿ ਇਹਨਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ, ਬੱਚਿਆਂ ਨੂੰ ਬਹੁਤ ਮੋਟੀਵੇਟ ਕੀਤਾ, ਅੱਛਾ ਮੈਸੇਜ ਗਿਆ ਹੈਗਾ ਬੱਚਿਆਂ ਨੂੰ, ਤੇ ਸਾਰਾ ਇਹ ਪ੍ਰੋਗਰਾਮ ਆਪਣੀ ਦੇਖ ਰੇਖ ਦੇ ਵਿੱਚ ਕਰਵਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਦੇਖੋ, ਪੰਜਾਬ ਸਰਕਾਰ ਤੇ ਸਾਡੇ ਪੰਜਾਬ ਪੁਲਿਸ ਨੇ ਜਿਹੜਾ ਮ- ਮੁਹਿੰਮ ਚੱਕੀ ਚਲਾਈ ਹੋਈ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਵਿੱਚ ਸਾਡੇ ਅਕਾਲ ਅਕੈਡਮੀ ਕਮਾਲਪੁਰ ਦੇ ਜਿਹੜੇ ਬੱਚੇ ਆ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਡੇ ਪ੍ਰਿੰਸੀਪਲ ਮੈਡਮ ਅਮਨਦੀਪ ਕੌਰ, ਜਿਨ੍ਹਾਂ ਨੇ ਕਿ ਇਹਨਾਂ ਨੂੰ ਤਿਆਰ ਕੀਤਾ, ਇਹਨਾਂ ਨੂੰ ਮੋਟੀਵੇਟ ਕਰ ਰਹੇ ਆ, ਕਿਉਂਕਿ ਇਹ ਸਾਰੇ ਬੱਚੇ ਅਕਾਲ ਅਕੈਡਮੀ 'ਚ ਪੜ੍ਹਦੇ ਹੋਏ ਨਾਲ ਨਾਲ ਗੁਰਬਾਣੀ ਦਾ ਅ, ਵੀ ਸਕਦਾ ਹੈ। ਉਸ ਨੂੰ ਲੈ ਕੇ ਇਹਨਾਂ ਨੇ ਇੱਕ ਨੁੱਕੜ ਨਾਟਕ ਵੀ ਤਿਆਰ ਕੀਤਾ, ਜਿਹੜਾ ਕਿ ਬਹੁਤ ਵਧੀਆ ਮੈਸੇਜ ਗਿਆ, ਉਹਦਾ ਮੈਸੇਜ ਜਾਊਗਾ ਵੀ ਲੋਕਾਂ ਤੱਕ, ਜਿਹੜਾ ਲੋਕ ਦੇਖਣਗੇ ਉਸ ਚੀਜ਼ ਨੂੰ। ਉਸ ਚੀਜ਼ ਦਾ ਮੈਂ ਬੜਾ ਐਪਰੀਸ਼ੀਏਟ ਕਰ ਰਿਹਾ ਅਕਾਲ ਅਕੈਡਮੀ ਬੱਚਿਆਂ ਨੂੰ ਤੇ ਉਹਨਾਂ ਦੇ ਪ੍ਰਿੰਸੀਪਲ ਮੈਡਮ ਤੇ ਉਹਨਾਂ ਦੇ ਸਟਾਫ ਨੂੰ ਤੇ ਉਹਨਾਂ ਦੇ ਟੀਚਰਸ ਨੂੰ, ਜਿਨ੍ਹਾਂ ਨੇ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਅੱਜ।
ਸਰ ਸਰ ਪੰਜਾਬ ਪੁਲਿਸ ਵੱਲੋਂ ਵੀ ਵਧੀਆ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨਸ਼ੇ ਨੂੰ ਲੈ ਕੇ, ਇਸ ਬਾਰੇ ਕੀ ਕਹੋਗੇ?
ਹਾਂ ਬਿਲਕੁਲ, ਅਸੀਂ ਜੋ ਇਸ ਆ ਉਸੇ ਤਹਿਤ, ਇਹ ਲੜੀ ਦੇ ਤਹਿਤ ਜਾਗਰੂਕ ਮੁਹਿੰਮ ਜਿਹੜੀ ਬੱਚਿਆਂ ਨੇ ਚਲਾਈ ਹੈ, ਇੱਕ ਮੈਸੇਜ ਦੇ ਰਹੇ ਹਰੇਕ ਬੰਦੇ ਨੂੰ ਕਿ ਤੁਸੀਂ ਵੀ ਵੱਧ ਚੜ੍ਹ ਕੇ ਸਾਹਮਣੇ ਆਓ ਤੇ ਨਸ਼ਿਆਂ ਵਿਰੁੱਧ ਆਪਾਂ ਇੱਕ ਜਿਹੜੀ ਜੰਗ ਹੈਗੀ ਆ, ਉਹਨੂੰ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਲੜੀਏ ਤੇ ਨਸ਼ਾ ਮੁਕਤ ਪੰਜਾਬ ਬਣਾਈਏ।